ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਕੇਸ਼ ਪੁੰਜ ਤੇ ਅੱਜ ਆਪਣੇ ਨਾਲ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਸਾਂਝੇ ਉਮੀਦਵਾਰ ਸਰਦਾਰ ਪਰਮਿੰਦਰ ਸਿੰਘ ਢੀਂਡਸਾ। ਢੀਂਡਸਾ ਸਾਹਿਬ, ਸਤਿ ਸ਼੍ਰੀ ਅਕਾਲ। ਢੀਂਡਸਾ ਸਾਹਿਬ, ਤੁਹਾਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਹੈ ਲੋਕ ਸਭਾ ਹਲਕਾ ਸੰਗਰੂਰ ਤੋਂ, ਤੇ ਕੀ ਕਹਿਣਾ ਚਾਹੋਗੇ ਤੁਸੀਂ ਹਲਕਾ ਸੰਗਰੂਰ ਦੇ ਵੋਟਰਾਂ ਨੂੰ?
ਦੇਖੋ, ਮੈਂ ਤਾਂ ਪੁਲ ਸਾਹਿਬ ਇਹੀ ਕਹਾਂਗਾ ਕਿ ਲੋਕ ਫੈਸਲਾ ਕਰਨ ਤੋਂ ਪਹਿਲਾਂ ਸਾਰੇ ਉਮੀਦਵਾਰਾਂ ਦਾ ਪਿਛਲੇ ਟਾਈਮ ਦਾ ਜੋ ਉਹਨਾਂ ਦਾ ਸਿਆਸੀ ਜੀਵਨ ਰਿਹਾ, ਉਹਦਾ ਨਿਚੋੜ ਕੱਢ ਕੇ ਕੀ ਅੱਗੇ ਕਿਸੇ ਉਮੀਦਵਾਰ ਤੋਂ ਉਮੀਦ ਰੱਖੀ ਜਾ ਸਕਦੀ ਹੈ
ਜੀ,
ਇਹ ਸੋਚ ਕੇ ਫੈਸਲਾ ਕਰਨ, ਕਿਉਂਕਿ ਸਾਰਿਆਂ ਦਾ ਰਿਕਾਰਡ ਵੀ ਉਹਨਾਂ ਦੇ ਸਾਹਮਣੇ ਹੈ, ਸਾਰਿਆਂ ਦਾ ਵਤੀਰਾ ਵੀ ਉਹਨਾਂ ਦੇ ਸਾਹਮਣੇ ਹੈ, ਤੇ ਕੀ ਕੁਛ ਕਿਸੇ ਦੀ ਸਮਰੱਥਾ ਉਹ ਵੀ ਉਹ ਜਾਣਦੇ ਆ ਤੇ ਜਿਹੜਾ ਹੈ ਉੱਥੇ ਕਿਹੜੀ ਸਰਕਾਰ ਬਣਨੀ ਹੈ ਇਹ ਵੀ ਸਭ ਨੂੰ ਪਤਾ ਹੈ ਵੀ ਐਨਡੀਏ ਦੀ ਗਵਰਨਮੈਂਟ ਉੱਥੇ ਬਣਨੀ ਤਕਰੀਬਨ ਤੈਅ ਹੈ ਤਾਂ ਫਿਰ ਸਾਡੀ ਤਾਂ ਇਹੀ ਹੋਏਗੀ ਵੀ ਲੋਕਾਂ ਨੂੰ ਅਪੀਲ ਵੀ ਆਪਾਂ ਉੱਥੇ ਉਸ ਸਰਕਾਰ ਦੇ ਵਿੱਚ ਆਪਣੇ ਜ਼ਿਲ੍ਹੇ ਦਾ ਹਿੱਸਾ ਪਾਈਏ ਤੇ ਉੱਥੋਂ ਆਪਾਂ ਕੁਝ ਲੈਣ ਯੋਗੇ ਹੋਈਏ।
ਜੀ। ਜੀ, ਜੀ। ਜੀ,
ਕੱਲੀਆਂ ਪੱਚੀ ਕਰੋੜ ਰੁਪਏ ਦੀਆਂ ਗ੍ਰਾਂਟਾਂ ਨਹੀਂ ਉਹ ਤਾਂ ਹਰ ਕਿਸੇ ਐਮਪੀ ਨੇ ਦੇ ਹੀ ਦੇਣੀ ਹੈ ਗੱਲ ਹੈ ਵੀ ਉੱਥੋਂ ਕੀ ਵੱਡਾ ਪ੍ਰੋਜੈਕਟ ਆਪਾਂ ਲਿਆ ਸਕਦੇ ਹਾਂ, ਕੀ ਉੱਥੋਂ ਪ੍ਰਾਪਤੀ ਕਰ ਸਕਦੇ ਹਾਂ ਉਹ ਅੱਜ ਦੇਖਣ ਦੀ ਚੀਜ਼ ਹੈ
ਜੀ, ਜੀ। ਜੀ, ਜੀ। ਆਮ ਤੌਰ ਦੇ ਉੱਤੇ ਹਲਕੇ ਦੇ ਵਿੱਚ ਕਾਫੀ ਸ਼ੋਰ ਹੈ, ਕਾਫੀ ਰਿਊਮਰ ਉੱਡਿਆ ਹੋਇਆ ਕਿ ਪਰਿਵਾਰਕ ਆਪਣਾ ਕਲੇਸ਼ ਹੈਗਾ, ਵੱਡੇ ਢੀਂਡਸਾ ਸਾਹਿਬ ਤੁਹਾਡੀ ਸਪੋਰਟ ਦੇ ਉੱਤੇ ਨਹੀਂ, ਉਹ ਤੁਹਾਡੀ ਟਿਕਟ ਮਿਲਣ ਤੋਂ ਨਹੀਂ ਖੁਸ਼ ਹੈਗੇ, ਤੇ ਕੀ ਕਹਿਣਾ ਚਾਹੋਗੇ?
ਦੇਖੋ, ਬਿਲਕੁਲ ਇਹ ਗਲਤ ਅਫਵਾਹਾਂ ਵਿਰੋਧੀਆਂ ਵੱਲੋਂ ਫੈਲਾਈਆਂ ਜਾ ਰਹੀਆਂ, ਉਹਨਾਂ ਕੋਲ ਕੋਈ ਹੋਰ ਮੁੱਦਾ ਨਹੀਂ ਕਹਿਣ ਮੇਰੇ ਮਾਤਾ ਜੀ ਤੁਸੀਂ ਦੇਖਦੇ ਹੋ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਮੇਰੇ ਵਾਸਤੇ ਕੰਪੇਨਿੰਗ ਕਰ ਰਹੇ ਨੇ ਸਾਰਾ ਪਰਿਵਾਰ ਮੇਰੇ ਨਾਲ ਹੈ ਉਹ ਢੀਂਡਸਾ ਸਾਹਿਬ ਦੇ ਤੋਂ ਆਸ਼ੀਰਵਾਦ ਤੋਂ ਬਿਨਾਂ ਕਿਵੇਂ ਹੋ ਸਕਦਾ ਉਹਨਾਂ ਦੀ ਸਿਹਤ ਠੀਕ ਹੋਣ ਨਾ ਕਰਕੇ ਉਹ ਚੋਣ ਪ੍ਰਚਾਰ ਵਿੱਚ ਭਾਵੇਂ ਨਹੀਂ ਆਏ, ਪਰ ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੀਆਂ ਸ਼ੁਭ ਇੱਛਾਵਾਂ ਮੇਰੇ ਨਾਲ ਨੇ ਤੇ ਰੋਜ਼ ਮੇਰੇ ਨਾਲ ਗੱਲ ਹੁੰਦੀ ਹੈ ਉਹਨਾਂ ਨਾਲ ਸਲਾਹ ਮਸ਼ਵਰਾ ਹੁੰਦਾ ਹੈ ਤੇ ਹਰ ਤਰ੍ਹਾਂ ਦੀ ਉਹ ਜਿਹੜੀ ਇਸ ਚੋਣ ਦੇ ਵਿੱਚ ਜਿਹੜਾ ਆਪਦੇ ਵੱਲੋਂ ਜੋ ਵੀ ਸਹਿਯੋਗ ਦੇ ਦਿੱਤਾ ਜਾ ਸਕਦਾ ਉਹ ਦੇ ਰਹੇ ਨੇ ਸੋ ਕੋਈ ਐਸੀ ਗੱਲ ਨਹੀਂ ਅਸੀਂ ਸਾਰਾ ਪਰਿਵਾਰ ਇਕੱਠਾ ਹੈ ਤੇ ਇਕੱਠੇ ਹੀ ਜਿਹੜੇ ਸਾਰੇ ਚੋਣ ਲੜ ਰਹੇ ਆ ਜਿਹੜੇ ਵਿਰੋਧੀ ਨੇ ਉਹਨਾਂ ਦੀਆਂ ਜਿਹੜੀਆਂ ਇਹ ਸੋਚਾਂ ਨੇ ਜਾਂ ਚਾਲਾਂ ਨੇ ਵੀ ਇਹਨੂੰ ਇੱਕ ਮੁੱਦਾ ਬਣਾਈਏ, ਉਹ ਸਾਰਾ ਸਫਲ ਹੋਏਗਾ।
ਜੀ ਜੀ। ਜੀ, ਜੀ। ਜੀ। ਜੀ? ਜੀ ਜੀ। ਜੀ, ਜੀ, ਜੀ ਜੀ। ਜੀ, ਜੀ, ਜੀ। ਜੀ, ਜੀ।
ਮੁੱਦਾ ਹੈ ਲੋਕਾਂ ਦੇ ਮੁੱਦੇ, ਲੋਕ ਦੇ ਕੀ ਕੰਮ ਨੇ, ਲੋਕਾਂ ਦੇ ਕੀ ਲੋਕ ਚਾਹੁੰਦੇ ਆ, ਇਹ ਸਾਰੀਆਂ ਚੀਜ਼ਾਂ ਦੀ ਅਹਿਮੀਅਤ
ਜੀ। ਜੀ। ਢੀਂਡਸਾ ਸਾਹਿਬ, ਤੁਸੀਂ ਪੰਜਾਬ ਸਿਆਸਤ ਦੇ ਵਿੱਚ ਕਾਫੀ ਸਰਗਰਮ ਸੀ, ਵਿੱਤ ਮੰਤਰੀ ਵੀ ਰਹੇ ਪੰਜਾਬ ਦੇ ਵਿੱਚ, ਤੇ ਲੋਕਾਂ ਵੱਲੋਂ ਕਈ ਵਾਰ ਇਹ ਵੀ ਰਿਊਮਰ ਉੱਡ ਰਿਹਾ ਹੈਗਾ ਕਿ ਤੁਹਾਨੂੰ ਪੰਜਾਬ ਦੀ ਰਾਜਨੀਤੀ ਤੋਂ ਬਾਹਰ ਕੱਢਿਆ ਜਾ ਰਿਹਾ, ਬੜੀ ਸੋਚੀ ਸਮਝੀ ਸਾਜ਼ਿਸ਼ ਅਧੀਨ, ਕਿ ਤੁਸੀਂ ਟਿਕਟ ਲਈ ਰਾਜੀ ਨਹੀਂ ਸੀ, ਤੁਹਾਨੂੰ ਜ਼ਬਰਦਸਤੀ ਟਿਕਟ ਦਿੱਤੀ ਗਈ। ਕੀ ਇਸ ਤਰ੍ਹਾਂ ਦੀ ਵੀ ਕੋਈ ਗੱਲ ਹੈ ਜੀ?
ਨਹੀਂ ਨਹੀਂ, ਕੋਈ ਰਾਜਨੀਤੀ ਤੋਂ ਬਾਹਰ ਨਹੀਂ ਜਿਹੜਾ ਐਮਪੀ ਹੈ ਉਹ ਸਟੇਟ ਤੋਂ ਰਾਜਨੀਤੀ ਤੋਂ ਬਾਹਰ ਕਿਵੇਂ ਹੋ ਸਕਦਾ?
ਜੀ।
ਕਿਉਂਕਿ ਆਖਰ ਉਹ ਨੁਮਾਇੰਦਗੀ ਤਾਂ ਸੂਬੇ ਦੀ ਕਰਦਾ ਨਾ।
ਜੀ ਜੀ।
ਸੋ ਇਹ ਸਿਰਫ ਗੱਲਾਂ ਨੇ, ਅਸੀਂ ਜਦ ਵੀ ਚਾਹੀਏ ਸਟੇਟ ਦੀ ਰਾਜਨੀਤੀ ਚ ਆ ਸਕਦੇ ਹਾਂ ਪਰ ਹੁਣ ਪਾਰਟੀ ਨੂੰ ਲੋੜ ਹੈ ਤੇ ਮੈਂ ਚੋਣ ਲੜ ਰਿਹਾ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ।
ਜੀ। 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 ਜੀ।
ਅੱਜ ਸਮੇਂ ਦੀ ਇਹ ਹੈ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਦੁਬਾਰੇ ਆਉਣ ਵਾਲੇ ਤਿੰਨ ਸਾਲ ਬਾਅਦ ਪੰਜਾਬ ਵਿੱਚ ਸਰਕਾਰ ਬਣਾਉਣੀ ਹੈ।
ਜੀ। ਜੀ।
ਸੋ ਉਹਦੇ ਵਾਸਤੇ ਜਿਹੜਾ ਹੈ ਇਹ ਲਾਜ਼ਮੀ ਹੈ ਕਿ ਵੱਧ ਤੋਂ ਵੱਧ ਮੈਂਬਰ ਪਾਰਲੀਮੈਂਟ ਜਿੱਤਣ, ਤੇ ਅਸੀਂ ਵੱਧ ਤੋਂ ਵੱਧ ਮੈਂਬਰ ਪਾਰਲੀਮੈਂਟ ਤਾਂ ਜਿੱਤਾਂਗੇ ਜੇ ਅਸੀਂ ਪਾਰਟੀ ਦਾ ਹੁਕਮ ਮੰਨ ਕੇ ਜਿਹੜੇ ਜਿਹਨੂੰ ਪਾਰਟੀ ਸਮਝਦੀ ਹੈ ਯੋਗ ਹੈ ਜਿਹੜਾ ਜਿੱਤ ਸਕਦਾ ਹੈ, ਤਾਂ ਅਸੀਂ ਚੋਣ ਲੜਾਂਗੇ।
ਜੀ। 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 ਜੀ।
ਸੋ ਇਹ ਪਾਰਟੀ ਦਾ ਹੁਕਮ ਦਾ ਫੈਸਲਾ ਤਾਂ ਹੀ ਮੈਂ ਮੰਨਣ ਦਾ ਜਿਹੜਾ ਹੈ ਮਨ ਬਣਾਇਆ।
ਜੀ। ਤੁਸੀਂ ਕੀ ਕੀ ਕਹਿਣਾ ਚਾਹੋਗੇ ਹਲਕਾ ਸੰਗਰੂਰ ਦੇ ਵੋਟਰਾਂ ਨੂੰ?
ਕੋ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ
ਜੀ।
ਹਲਕਾ ਸੰਗਰੂਰ ਬੜਾ ਪੰਜਾਬ ਦੀ ਜੇ ਮੈਂ ਕਹਾਂ ਦਿਲ ਹੈ ਤੇ ਮੇਰੀ ਤਾਂ ਇਹੀ ਅਪੀਲ ਹੈ ਕਿ ਜੋ ਅਸੀਂ ਦਸ ਸਾਲਾਂ ਦੇ ਵਿੱਚ ਮੈਂ ਪੀਡਬਲਯੂ ਮੰਤਰੀ ਹੁੰਦੇ ਹੋਏ ਜੋ ਮੈਂ ਵਿੱਤ ਮੰਤਰੀ ਹੁੰਦੇ ਹੋਏ ਜ਼ਿਲ੍ਹੇ ਦੇ ਵਿੱਚ ਦੋਨਾਂ ਜ਼ਿਲ੍ਹਿਆਂ 'ਚ ਕੰਮ ਕੀਤੇ ਨੇ ਉਹ ਅੱਜ ਮੂੰਹ ਬੋਲਦੀ ਤਸਵੀਰ ਹੈ।
ਜੀ। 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 ਜੀ।
ਕਰੋੜਾਂ ਰੁਪਏ ਦੇ ਕੰਮ ਅਸੀਂ ਸੜਕਾਂ ਤੇ ਕੀਤੇ।
ਜੀ।
ਮੈਨੂੰ ਲੱਗਦਾ ਹੈ ਕੋਈ ਐਸਾ ਪਿੰਡ ਨਹੀਂ ਜਿਹਨੂੰ ਅਠਾਰਾਂ ਫੁੱਟੀ ਸੜਕ ਨਾਲ ਨਾ ਜੋੜਿਆ ਹੋਵੇ।
ਜੀ।
ਮੈਂ ਇਕੱਲੇ ਸੰਗਰੂਰ ਤੇ ਬਰਨਾਲੇ ਜ਼ਿਲ੍ਹੇ ਵਿੱਚ ਛੇ ਸੌ ਕਰੋੜ ਰੁਪਇਆ ਸੜਕਾਂ ਨੂੰ ਅਪਗ੍ਰੇਡ ਕਰਨ ਤੇ ਲਾਇਆ, ਲਿੰਕ ਸੜਕਾਂ ਨੂੰ।
ਜੀ।
ਤੇ ਜਿਹੜੇ ਆਹ ਚੌ ਮਾਰਗੀ ਸੜਕਾਂ ਬਣੀਆਂ, ਸਾਰਿਆਂ ਦਾ ਡੀਪੀਆਰ ਜਿਹੜੀ ਰਿਪੋਰਟ ਹੈ, ਡਿਟੇਲ ਪ੍ਰੋਜੈਕਟ ਰਿਪੋਰਟ, ਉਹ ਮੇਰੇ ਹੁੰਦੇ ਹੋਏ ਬਣੀ ਤੇ ਉਹ ਜਿਹੜਾ ਕੰਮ ਅਸੀਂ ਕੇਂਦਰ ਨਾਲ ਗੱਲ ਕਰਕੇ ਸ਼ੁਰੂ ਕਰਵਾਇਆ।
ਜੀ। ਜੀ। ਜੀ।
ਤੇ ਤੀਜਾ ਜਿਹੜਾ ਹੈ, ਸਾਰੇ ਸ਼ਹਿਰਾਂ ਨੂੰ ਵੱਡੀਆਂ ਵੱਡੀਆਂ ਗ੍ਰਾਂਟਾਂ ਵੀ ਦਿੱਤੀਆਂ ਸਾਰੇ ਪਿੰਡਾਂ ਨੂੰ ਬਹੁਤ ਵੱਡੀਆਂ ਗ੍ਰਾਂਟਾਂ ਦਿੱਤੀਆਂ ਵਿੱਤ ਮੰਤਰੀ ਹੁੰਦੇ ਹੋਏ।
ਜੀ। ਜੀ।
ਬੜੇ ਵੱਡੇ ਪ੍ਰੋਜੈਕਟ ਜਿਵੇਂ ਨਹਿਰ ਦਾ, ਖਾਲਾਂ ਦੇ ਪ੍ਰੋਜੈਕਟ ਜਿਹੜੇ ਤਕਰੀਬਨ ਹਜ਼ਾਰ ਕਰੋੜ ਰੁਪਏ ਦਾ ਪ੍ਰੋਜੈਕਟ ਸੀ, ਉਹ ਅਸੀਂ ਕੇਂਦਰ ਤੋਂ ਮਨਜ਼ੂਰ ਮੈਂ ਕਰਵਾ ਕੇ ਲਿਆਇਆ।
ਜੀ। ਜੀ। ਜੀ।
ਤੇ ਅੱਜ ਤਕਰੀਬਨ ਹਰ ਜਿਹੜਾ ਹੈ ਪਿੰਡ ਦੇ ਵਿੱਚ ਨਹਿਰੀ ਪਾਣੀ ਜਿਹੜਾ ਲੋਕਾਂ ਦੇ ਖੇਤਾਂ ਤੱਕ ਅਸੀਂ ਪਹੁੰਚਦਾ ਕੀਤਾ।
ਜੀ।
ਇਹ ਬਹੁਤ ਵੱਡੀ ਇੱਕ ਲੋੜ ਸੀ। ਚਾਰ ਨਵੇਂ ਕਾਲਜ ਸਥਾਪਿਤ ਕੀਤੇ ਪੰਜ ਨਵੇਂ ਹਸਪਤਾਲ ਜਿਹੜੇ ਬਣਾਏ ਜ਼ਿਲ੍ਹੇ ਸੰਗਰੂਰ ਤੇ ਬਰਨਾਲੇ ਵਿੱਚ।
ਜੀ। ਜੀ।
ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਲੋਕ ਜਾਣਦੇ ਨੇ ਕਿ ਜਿੰਨਾ ਕੰਮ ਪਿਛਲੀ ਸਰਕਾਰ ਦੇ ਵਿੱਚ ਅਸੀਂ ਕਰਵਾਇਆ ਉਹ ਹੋਰ ਕੋਈ ਕਰਾ ਨਹੀਂ ਸਕਿਆ।
ਜੀ। ਜੀ। ਜੀ।
ਸੋ ਇਹੀ ਸਾਡੀ ਇਹ ਹੈਗੀ ਹੈ ਕਿ ਅਸੀਂ ਕੰਮ ਕੀਤਾ ਵੀ ਹੈ ਤੇ ਅੱਗੇ ਵੀ ਕਰਾਵਾਂਗੇ।
ਜੀ। ਜੀ।
ਅੱਗੇ ਕੇਂਦਰ ਵਿੱਚ ਸਰਕਾਰ ਬਣਦੀ ਮੋਦੀ ਜੀ ਦੀ ਬਣੇਗੀ ਤਾਂ ਫਿਰ ਉੱਥੋਂ ਵੀ ਅਸੀਂ ਕੁਛ ਨਾ ਕੁਛ ਆਪਣੇ ਇਸ ਇਲਾਕੇ ਵਾਸਤੇ ਲਿਆਉਣ ਦੀ ਸਮਰੱਥਾ 'ਚ ਹੋਵਾਂਗੇ।
ਜੀ। ਜੀ।
ਸੋ ਇਹ ਫੈਸਲਾ ਹੁਣ ਲੋਕਾਂ ਦਾ ਵੀ ਕਿਹੋ ਜਿਹਾ ਉਮੀਦਵਾਰ ਚਾਹੁੰਦੇ ਨੇ।
ਜੀ
ਉਹ ਇਹੋ ਜਿਹਾ ਉਮੀਦਵਾਰ ਚਾਹੁੰਦੇ ਜਿਹੜਾ ਗੱਲਾਂ ਕਰਕੇ ਸਾਰੇ, ਜਾਂ ਇਹੋ ਜਿਹਾ ਉਮੀਦਵਾਰ ਚਾਹੁੰਦੇ ਨੇ ਜਿਹੜਾ ਉੱਥੇ ਪੈਰਵੀ ਕਰੇ ਆਪਦੇ ਇਲਾਕੇ ਦੀ ਤੇ ਉੱਥੋਂ ਇਲਾਕੇ ਵਾਸਤੇ ਕੋਈ ਵੱਡਾ ਪ੍ਰੋਜੈਕਟ, ਕੋਈ ਵੱਡੀਆਂ ਪ੍ਰਾਪਤੀਆਂ ਉੱਥੋਂ ਕਰਕੇ ਲਿਆਵੇ।
ਜੀ ਜੀ। ਜੀ ਜੀ। ਦੋਸਤੋ, ਗੱਲਾਂ ਤਾਂ ਹੋਰ ਵੀ ਬਹੁਤ ਸੀ, ਪਰ ਸਮੇਂ ਦੀ ਘਾਟ ਕਾਰਨ ਅਸੀਂ ਅੱਗੇ ਨਹੀਂ ਜਾ ਸਕਦੇ। ਇਹ ਸਨ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਜਿਹੜੇ ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ। ਦੋਸਤੋ, ਆਉਣ ਵਾਲੀ ਉੱਨੀ ਮਈ ਨੂੰ ਇਹ ਤੁਸੀਂ ਦੇਖਣਾ ਹੈ ਕਿ ਤੁਹਾਨੂੰ ਇਹਨਾਂ ਦੀਆਂ ਗੱਲਾਂ ਕਿਸ ਤਰ੍ਹਾਂ ਲੱਗੀਆਂ ਅਤੇ ਇਹਨਾਂ ਨੂੰ ਵੋਟ ਕਿਵੇਂ ਪਾ ਕੇ ਤੁਸੀਂ ਜਿਤਾਉਣਾ ਹੈ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ। ਨਮਸਕਾਰ।
ਧੰਨਵਾਦ।